ਭੁਗਤਣਾ ਪਿਆ।
ਬਾਈ ਜੀ, ਕੀ ਕਾਰਨ ਹੈ ਜਿਹੜਾ ਅੱਜ ਰੋਸ ਕੀਤਾ ਜਾ ਰਿਹਾ?
ਇਹ ਇਸ ਲਈ ਆਪਾਂ ਇਕੱਠੇ ਹੋਏ ਆ ਕਿ ਆਪਣੇ
ਜੋ ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਦੇ ਲਾਅ ਐਂਡ ਆਰਡਰ ਸਥਿਤੀ ਹੈ, ਉਹਨੂੰ ਦੇਖਦੇ ਹੋਏ, ਕਿਉਂਕਿ ਕੋਈ ਵੀ ਬੰਦਾ ਸੇਫ ਨਹੀਂਗਾ।
ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੋਈ ਵੀ ਬੰਦਾ ਸੁਰੱਖਿਅਤ ਨਹੀਂ, ਭਾਵੇਂ ਉਹ ਪ੍ਰਸ਼ਾਸਨ ਦੇ ਵਿੱਚ ਮੁਲਾਜ਼ਮ ਹੋਵੇ,
ਅੱਜ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੋ ਰਹੀ ਹੈ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ, ਉਹਨਾਂ ਸਾਰੀ ਗੱਲਾਂ ਨੂੰ ਦੇਖਦੇ ਹੋਏ ਪ੍ਰਦੇਸ਼ ਕਾਂਗਰਸ ਵੱਲੋਂ ਡੀਐਸਪੀ ਹਲਕਾ ਪੱਧਰ ਤੇ ਰੋਸ ਧਰਨੇ ਦਿੱਤੇ ਜਾ ਰਹੇ ਆ।
ਭਾਵੇਂ ਡੀਸੀ ਹੋਵੇ, ਭਾਵੇਂ ਉਹ ਕੋਈ ਵੀ ਅਫਸਰ ਆ, ਉਹਨੇ ਆਪਦੇ ਤੇ ਪੂਰਾ ਮਾਣ ਕਰਕੇ ਬੰਦਾ ਨਹੀਂ ਤੁਰ ਸਕਦਾ।
ਅੱਜ ਰਾਸ਼ਨ ਕਿਸੇ ਕੋਲੇ ਪਹੁੰਚੇ ਨਾ ਪਹੁੰਚੇ, ਹੋਮ ਡਿਲੀਵਰੀ ਜਿਹੜਾ ਨਸ਼ੇ ਦੀ ਉਹ ਹੋ ਜਾਂਦੀ ਹੈ ਔਰ ਪੁਲਿਸ ਔਰ ਸਰਕਾਰ ਜਿਹੜੀ ਹੈ ਗੂੜ੍ਹੀ ਨੀਂਦ ਸੁੱਤੇ ਪਏ, ਇਹਨਾਂ ਨੂੰ ਕੋਈ ਫਿਕਰ ਨਹੀਂ ਇਸ ਗੱਲ ਦਾ।
ਘਰ ਪਰਿਵਾਰ ਦੇ ਵਿੱਚ ਸੁਰੱਖਿਅਤ ਨਹੀਂ, ਚੰਗੇ ਬੰਦੇ ਜੋ ਕੰਮ ਕਰਦੇ ਆ ਉਹ ਸੁਰੱਖਿਅਤ ਨਹੀਂ। ਆਪਾਂ ਨੂੰ ਕੀ ਕਰਨਾ ਪੈਂਦਾ? ਜਿਹੜੇ ਬੰਦੇ ਚੰਗੇ ਕੰਮ ਕਰਦੇ ਆ, ਆ ਕੇ ਆਪਣਾ ਪਰਿਵਾਰ ਪਾਲਦੇ ਆ, ਉਸ ਨੂੰ ਸੁੱਖ ਦੀ ਨੀਂਦ ਸੌਣ ਨਹੀਂ ਸਕਦੇ।
ਔਰ ਲੁੱਟਾਂ ਖੋਹਾਂ ਨਸ਼ੇ ਦੀ ਵਜ੍ਹਾ ਨਾਲ ਲੁੱਟ ਖੋਹਾਂ ਹੋ ਰਹੀਆਂ ਜ਼ਿਆਦੀਆਂ ਔਰ ਜਿਹੜਾ ਪੰਜਾਬ ਦਾ ਜਿਹੜਾ ਵਪਾਰੀ ਹੈ, ਕਿਸਾਨ ਕਿਸਾਨ ਆ, ਮਜ਼ਦੂਰ ਆ, ਉਹ ਸਾਰਾ ਮੁਰਝਾਇਆ ਖੜਿਆ ਪਿਆ।
ਇਸ ਲਈ ਆਪਾਂ ਨੂੰ ਇਕੱਠੇ ਹੋਣਾ ਪਿਆ। ਘਰ ਘਰ ਦੇ ਵਿੱਚ ਨਸ਼ਾ ਹੋ ਗਿਆ, ਘਰ ਘਰ ਦੇ ਵਿੱਚ ਬੇਰੁਜ਼ਗਾਰੀ ਹੋ ਗਈ, ਇੰਨਾ ਦੁੱਖ ਹੋ ਗਿਆ
ਜਿਹੜੀ ਇੰਡਸਟਰੀ ਹੈ ਉਹ ਬਾਹਰਲੇ ਪਾਸੇ ਨੂੰ ਜਾ ਰਹੀ ਹੈ।
ਜਿਹੜਾ ਬੜੀ ਮੁਸ਼ਕਲ ਨਾਲ ਦਿਨ ਕੱਟਣਾ ਔਖਾ ਹੋ ਗਿਆ।
ਕੋਈ ਵਰਗ ਵੀ ਸੇਫ ਨਹੀਂ ਹੈਗਾ। ਇਸ ਕਰਕੇ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਸਰਕਾਰ ਨੂੰ ਜਗਾਉਣ ਲਈ ਅਸੀਂ ਰੋਸ ਪ੍ਰਦਰਸ਼ਨ ਰੱਖਿਆ ਡੀਐਸਪੀ ਦਫ਼ਤਰ ਦੇ ਬਾਹਰ ਅੱਗੇ।
ਇਹ ਮੇਰੇ ਵੀ ਚੰਗੀ ਭਲਾਈ ਸਚਾਈ ਦਾ ਕੰਮ ਕਰਨਾ ਚਾਹੁੰਦੇ ਆ, ਇਹਨਾਂ ਨੂੰ ਸ਼ਾਮ ਨੂੰ ਘਰੇ ਜਾਣ ਵਾਸਤੇ ਪੂਰਾ ਆਪਣੇ ਤੇ ਵਿਸ਼ਵਾਸ ਨਹੀਂ ਤੇ ਰਾਹ ਦੇ ਵਿੱਚ ਹੀ
ਇਹਦਾ ਕਾਰਨ ਕੀ ਮੰਨਦੇ ਹੋ, ਸਰਕਾਰ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ ਜਾਂ ਅਫਸਰਸ਼ਾਹੀ ਦੀ ਗੱਲ ਕਰੀਏ?
ਦੋਨੇ ਚੀਜ਼ਾਂ ਹੀ ਕਾਰਨ ਹੈ। ਸਰਕਾਰ ਨੂੰ ਤਾਂ ਆਪਦਾ ਹੋਸ਼ ਹੀ ਹੈ ਨਹੀਂ।
ਬੰਦੇ ਇਕੱਠੇ ਹੋ ਗਏ, ਬੰਦੇ ਨੂੰ ਢਾਹ ਲੈਂਦੇ ਆ ਅਤੇ ਉਸ ਦਾ ਨੁਕਸਾਨ ਕਰ ਦਿੰਦੇ ਆ।
ਭਗਵੰਤ ਸਿੰਘ ਮਾਨ ਕੇਜਰੀਵਾਲ ਦੀ ਆਓ ਭਗਤ 'ਚ ਰੁੱਝੇ ਹੋਏ ਆ ਔਰ ਜਾਂ ਹੁਣ ਹਰਿਆਣਾ ਇਲੈਕਸ਼ਨ ਆ ਜਾਣਗੇ, ਪੰਜਾਬ ਦਾ ਹੈਲੀਕਾਪਟਰ ਉਧਰ ਲੈ ਕੇ ਤੁਰੇ ਫਿਰਨਗੇ।
ਉਸ ਵਿਅਕਤੀ ਕੋਲੋਂ ਮਜ਼ਦੂਰੀ ਕੀ ਮਿਲਦਾ ਹੈ? ਦੋ ਸੌ, ਚਾਰ ਸੌ, ਪੰਜ ਸੌ।
ਔਰ ਜੇ ਪੁਲਿਸ ਹੈ ਉਹ ਵੀ ਜਦੋਂ ਉੱਪਰ ਨਿਗਰਾਨੀ ਕਰਨ ਵਾਲੀ ਸਰਕਾਰ ਨਾਲ ਸਹੀ ਤਰ੍ਹਾਂ ਹੋਵੇ, ਫਿਰ ਪੁਲਿਸ ਪ੍ਰਸ਼ਾਸਨ ਵੀ ਆਪਦੀ ਮਰਜ਼ੀ ਕਰਦਾ।
ਤੇ ਲੋਕੀ ਕੁੱਟ ਮਾਰ ਕਰਕੇ ਕੀ ਕਹਿੰਦੇ ਆ ਕਿ ਤੁਸੀਂ ਵੱਧ ਪੈਸੇ ਲੈ ਕੇ ਆਉਣੇ ਸੀ। ਦੇਖੋ, ਜੇਕਰ ਰਾਜ ਦੇ ਵਿੱਚ ਦੇਖਿਆ ਹੀ ਨਹੀਂ ਕੋਈ ਚੰਗਾ ਕੰਮ ਨਹੀਂ, ਕਿੱਥੇ ਰੁਜ਼ਗਾਰ ਪੈਦਾ ਕਰ ਲੂਗਾ?
ਔਰ ਦੂਰ ਦੇ ਜਿਹੜੇ ਜਿਹੜੇ ਲੰਬੀ ਵਾਲੇ ਆ ਮੁਲਾਜ਼ਮ, ਉਹ ਇੱਥੇ ਲਾਏ ਹੋਏ ਆ, ਇੱਥੋਂ ਵਾਲੇ ਗਿੱਦੜਬਾਹਾ ਲਾਏ ਹੋਏ ਆ ਔਰ ਉਹ ਰਾਹਾਂ 'ਚ ਤੁਰੇ ਫਿਰਦੇ ਹਜ਼ਾਰ ਦਾ ਪੰਦਰਾਂ ਸੌ ਦਾ ਪੈਟਰੋਲ ਵੀ ਡੀਜ਼ਲ ਫੂਕ ਕੇ ਹਰ ਰੋਜ਼ ਡਿਊਟੀ ਕਰਨਾ ਆਉਣਾ ਕਿਸੇ ਨੂੰ ਔਖਾ।
ਇਸ ਗੱਲ ਤੇ ਮੇਰੀ ਗੱਲ ਯਾਦ ਆਈ, ਹੁਣੇ ਜੇ ਆਪਣੇ ਭਗਵੰਤ ਸਿੰਘ ਮਾਨ ਨੇ ਕੀ ਕੀਤਾ?
ਇਸ ਕਰਕੇ ਦੋਨੇ ਚੀਜ਼ਾਂ ਜ਼ਿੰਮੇਵਾਰ ਨੇ, ਸਰਕਾਰ ਵੀ ਔਰ ਪੁਲਿਸ ਪ੍ਰਸ਼ਾਸਨ ਵੀ।
ਮੁਕਤਸਰ 'ਚ ਕੀਤਾ ਜਾ ਰਿਹਾ ਜਾਂ ਪੂਰੇ ਪੰਜਾਬ 'ਚ?
ਇਹ ਪੂਰੇ ਪੰਜਾਬ ਵਿੱਚ ਡੀਐਸਪੀ ਦਫ਼ਤਰ ਜਿੱਥੇ ਵੀ ਹੈਗੇ ਹਰੇਕ ਹਲਕੇ ਦੇ ਵਿੱਚ ਕੀਤਾ ਜਾ ਰਿਹਾ।
ਕਿੰਨੇ ਵਜੇ ਤੋਂ ਸ਼ੁਰੂ ਕੀਤਾ ਸੀ ਔਰ ਕਿੰਨੇ ਵਜੇ ਖਤਮ ਹੋਵੇਗਾ ਜੀ?
ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਅਸੀਂ ਦੇਣਾ ਹੈ।
ਇਸ ਤੋਂ ਇਲਾਵਾ ਕੁਝ ਹੋਰ ਹੈ ਕੋਈ ਮੰਗ ਪੱਤਰ?
ਮੰਗ ਪੱਤਰ ਦੇਣਾ ਡੀਐਸਪੀ ਨੂੰ ਔਰ ਉਹ ਡੀਐਸਪੀ ਰਾਹੀਂ ਡੀਜੀਪੀ ਤੱਕ ਪਹੁੰਚੇ ਵੀ ਲੋਕਾਂ ਦੇ ਕੋਲੇ ਇਹ ਗੱਲ ਦਾ ਹੋਵੇ ਵੀ ਕਿਸ ਤਰ੍ਹਾਂ ਜਨਤਾ ਦਾ ਮਾਲ ਤੇ ਸੇਫ ਰਵੇ ਸਾਰਾ ਕੁਝ।
ਜੀ, ਕੀ ਕਾਰਨ ਆ ਅੱਜ ਜਿਹੜਾ ਡਿਪਟੀ ਦੇ ਦਫ਼ਤਰ ਦੇ ਬਿਲਕੁਲ ਸਾਹਮਣੇ ਰੋਸ ਪ੍ਰਦਰਸ਼ਨ ਹੈ ਜੋ ਕੀਤਾ ਜਾ ਰਿਹਾ?
ਅ, ਇਹ ਜੀ ਸਾਡੇ ਅ, ਜੋ ਪੰਜਾਬ ਦਾ ਆਪਣਾ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹਦੇ ਸਬੰਧ ਚ ਜਿਹੜਾ ਸਾਰੇ ਅ, ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਨਿਦਾ ਨਿਰਦੇਸ਼ਾਂ ਅਨੁਸਾਰ ਜੋ ਸਾਰੇ ਪੰਜਾਬ 'ਚ ਅੱਜ ਹੈੱਡਕੁਆਟਰਾਂ ਦੇ ਅਸੀਂ ਧਰਨੇ ਦੇ ਰਹੇ ਹਾਂ ਕਾਂਗਰਸ ਪਾਰਟੀ ਵੱਲੋਂ, ਜਿਹੜਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਵੱਧ ਤੋਂ ਵੱਧ ਹੋ ਰਹੀ ਹੈ। ਰਾਤ ਨੂੰ ਸ਼ਰੇਆਮ ਕਿਤੇ ਲੁੱਟਾਂ ਖੋਹੀ ਹੋ ਰਹੀ ਹੈ, ਕਿਤੇ ਮਰਡਰ ਹੋ ਰਹੇ ਹੈ। ਇਸ ਦੇ ਸਬੰਧ ਵਿੱਚ ਅਸੀਂ ਤਮਾਮ ਕਾਂਗਰਸ ਪਾਰਟੀ ਦੇ ਲੋਕ ਇਸ ਸੰਘਰਸ਼ ਵਿੱਚ ਕੁੱਦੇ ਆ ਜੀ।
ਕੀ ਲੱਗਦਾ ਕਿ ਅ, ਜੋ ਲੁੱਟ ਖੋਹ ਹੋ ਰਹੀ ਹੈ, ਕਾਰਨ ਕੀ ਮੰਨਦੇ ਹੋ ਤੁਸੀਂ ਇਹਦਾ?
ਕਾਰਨ ਤਾਂ ਇਹ ਤਾਂ ਜੀ ਸਰਕਾਰ ਦੀਆਂ ਤਕਰੀਬਨ ਇਹ ਮੈਨੂੰ ਮੈਂ ਤਾਂ ਇਹ ਆਨਾ ਵੀ ਇਹ ਨਵਾਂ ਬਦਲਾਅ ਜਿਹੜਾ ਇਹ ਬਦਲਾਅ ਦੇ ਆ, ਸਭ ਤੋਂ ਵੱਧ ਸਰਕਾਰ ਜੇ ਨਾਕਾਮੀ ਹੈਗੀ ਹੈ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜਾ ਇਹਨਾਂ ਨੇ ਪੌਣੇ ਤਿੰਨ ਸਾਲਾਂ 'ਚ ਆ ਭ੍ਰਿਸ਼ਟ ਰਾਜ ਦਿੱਤਾ ਤੇ ਤਕਰੀਬਨ ਤਕਰੀਬਨ ਸਾਰੇ ਵਰਗਾਂ ਦੇ ਲੋਕ ਇਹਨਾਂ ਤੋਂ ਦੁਖੀ ਆ। ਕੋਈ ਕਿਸੇ ਦਾ ਕਿਸੇ ਤੇ ਕੰਟਰੋਲ ਨਹੀਂ ਆ, ਕੋਈ ਕਿਸੇ ਦਾ ਕਿਸੇ ਨੂੰ ਕੁਝ ਕਹਿੰਦਾ ਨਹੀਂ ਆ। ਥੱਲੇ ਤੋਂ ਲੈ ਕੇ ਉੱਤੇ ਤੱਕ, ਉੱਤੋਂ ਤੋਂ ਲੈ ਕੇ ਥੱਲੇ ਤੱਕ ਤਮਾਮ ਸਿਸਟਮ ਹਿੱਲਿਆ ਪਿਆ ਔਰ ਪੰਜਾਬ ਦੀ ਜਨਤਾ ਇਹਨਾਂ ਤੋਂ ਬਹੁਤ ਨਾਰਾਜ਼ ਤੇ ਦੁਖੀ ਹੈ।
ਪਰ ਉਹ ਤਾਂ ਕਹਿੰਦੇ ਕਿ ਸਰਕਾਰ ਵਧੀਆ ਚੱਲ ਰਹੀ ਹੈ, ਅਸੀਂ ਅਗਲੀ ਵਾਰ ਵੀ ਸਾਡੀ ਸਰਕਾਰ ਆਊਗੀ, ਅਸੀਂ ਨੌਕਰੀਆਂ ਦੇ ਰਹੇ ਹਾਂ, ਹੋਰ ਕਹਿੰਦੇ ਆ ਕਿ ਸਿਸਟਮ ਸਾਰਾ ਸੁਧਰ ਚੁੱਕਿਆ ਹੈਗਾ।
ਬਾਈ ਜੀ, ਸਾਨੂੰ ਬਾਹਲਾ ਤਾਂ ਨਹੀਂ ਪਤਾ, ਸਾਡੇ ਮੁਕਤਸਰ ਵਿਧਾਨ ਸਭਾ ਹਲਕੇ ਦੇ ਅਠਾਹਠ ਪਿੰਡ ਆ, ਇਕੱਤੀ ਵਾਰਡ ਆ, ਚੌਦਾਂ ਵਾਰਡ ਸਾਡੇ ਬਰੀ ਵਾਲੇ ਦੇ ਆ। ਸਾਡੇ ਤਮਾਮ ਇਹਨਾਂ ਚੋਂ ਦੋ ਸਵਾ ਦੋ ਲੱਖ ਵੋਟਰਾਂ ਚੋਂ ਜੇ ਕਿਤੇ ਮੁਕਤਸਰ ਹਲਕੇ ਚੋਂ ਸਾਡੇ ਇੱਥੋਂ ਦੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਦੋ ਕੈਬਨਿਟ ਮੰਤਰੀ ਆ, ਸਾਨੂੰ ਆ ਇੱਕ ਵੀ ਬੰਦਾ, ਇੱਕ ਇੱਕ ਸਿੰਗਲ, ਉਹਦਾ ਨਾਂ, ਉਹਦੇ ਪਿਤਾ ਦਾ ਨਾਂ, ਉਹਦਾ ਪਿੰਡ, ਉਹ ਵੋਟਰ ਕਾਰਡ, ਉਹਦੇ ਘਰ ਦਾ ਨੰਬਰ ਦੱਸ ਦੇਣ। ਮੁਕਤਸਰ ਹਲਕੇ ਚੋਂ ਨਹੀਂ, ਮੁਕਤਸਰ ਜ਼ਿਲ੍ਹੇ ਚੋਂ ਹੀ ਦੱਸ ਦੇਣ। ਤੇ ਅਸੀਂ ਮੁਕਤਸਰ ਹਲਕੇ ਚੋਂ ਸਾਨੂੰ ਦੱਸ ਦੇਣ ਇੰਨੇ ਏਰੀਏ 'ਚ ਇੱਕ ਬੰਦਾ ਵੀ ਲੱਗਿਆ ਤਿੰਨ ਸਾਲਾਂ 'ਚ, ਇੱਕ ਨਾਂ ਦੱਸ ਦੇਣ ਤਾਂ ਅਸੀਂ ਉਹਨਾਂ ਨੂੰ ਸਲਾਮ ਕਰਾਂਗੇ ਯਾਰ ਵੀ ਸਰਕਾਰ ਨੇ ਬਹੁਤ ਕੁਝ ਕੀਤਾ।
ਕਿੱਥੇ ਕਿੱਥੇ ਅੱਜ ਇਹ ਪ੍ਰਦਰਸ਼ਨ ਹੈ ਜੋ ਕੀਤਾ ਜਾ ਰਿਹਾ?
ਇਹ ਪ੍ਰਦਰਸ਼ਨ ਪ੍ਰਧਾਨ ਜੀ ਦੇ ਆਦੇਸ਼ਾਂ ਤੇ ਸਾਰੇ ਪੰਜਾਬ 'ਚ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ 'ਚ ਹੋ ਰਿਹਾ ਜੀ। ਜਿੱਥੇ ਵੀ ਸਾਡੇ ਸਬ ਡਿਵੀਜ਼ਨ ਪੈਂਦੀ ਹੈ, ਮਾਨਯੋਗ ਡੀਐਸਪੀ ਸਾਹਿਬ ਦੇ ਤਮਾਮ ਅਸੀਂ ਉਹਨਾਂ ਦੇ ਬਾਹਰ ਅਸੀਂ ਤਮਾਮ ਸ਼ਾਂਤਮਈ ਢੰਗ ਨਾਲ ਇਹ ਪ੍ਰਦਰਸ਼ਨ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਜੋ ਵੀ ਸਾਨੂੰ ਅੱਗੇ ਕਾਂਗਰਸ ਪਾਰਟੀ ਦੇ ਸਾਡੇ ਪ੍ਰਧਾਨ ਜੋ ਵੀ ਆਦੇਸ਼ ਕਰਨਗੇ, ਅਸੀਂ ਇਸ ਜ਼ੁਲਮ ਦਾ ਟਾਕਰਾ ਤਕੜੇ ਹੋ ਕੇ ਸਾਰੇ ਭਰਾ ਰਲ ਕੇ ਕਰਾਂਗੇ।
ਕਿੰਨਾ ਚਿਰ ਪ੍ਰਦਰਸ਼ਨ ਚੱਲੇਗਾ ਜੀ?
ਇਹ ਪ੍ਰਦਰਸ਼ਨ ਸਾਡਾ ਸਾਢੇ ਦਸ ਤੋਂ ਇੱਕ ਵਜੇ ਤੱਕ ਹੈ ਜੀ ਤੇ ਤਕੜੇ ਹੋ ਕੇ ਅਸੀਂ ਆਹ ਸੰਘਰਸ਼ 'ਚ ਕੁੱਦਾਂਗੇ। ਚਾਹੇ ਸਾਨੂੰ ਉਹ ਪ੍ਰਧਾਨ ਜੀ ਪੱਕੇ ਆਦੇਸ਼ ਵੀ ਕਰਨ ਇੱਥੇ ਬਹਿਣ ਦੇ, ਅਸੀਂ ਪੱਕੇ ਆਪਦੇ ਲੋਕਾਂ ਵਾਸਤੇ ਲੜਨ ਮਰਨ ਲਈ ਤਿਆਰ ਹਾਂ ਜੀ।
ਉਹ ਜੀ, ਕੀ ਕਾਰਨ ਆ ਅੱਜ ਜਿਹੜਾ ਅ, ਰੋਸ ਪ੍ਰਦਰਸ਼ਨ ਹੈ ਜੋ ਕੀਤਾ ਜਾ ਰਿਹਾ?
ਇਹ ਜਿਹੜਾ ਅਸੀਂ ਅੱਜ ਮੁਕਤਸਰ ਹਲਕੇ ਦੇ ਵਿੱਚ ਡੀਐਸਪੀ ਦੇ ਦਫ਼ਤਰ ਦੇ ਬਾਹਰ ਵਿੱਚ ਜਿਹੜਾ ਰੋਸ ਧਰਨਾ ਕੀਤਾ ਹੈ, ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਦਿਸ਼ਾ ਨਿਰਦੇਸ਼ ਮੁਤਾਬਕ ਅੱਜ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਅੱਜ ਰੋਸ ਧਰਨਾ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਨ੍ਹਾਂ ਦਾ ਤਿੰਨ ਸਾਲ ਦਾ ਪੌਣੇ ਤਿੰਨ ਸਾਲ ਦਾ ਕਾਰਜਕਾਲ ਹੈ, ਅੱਜ ਕਾਨੂੰਨ ਵਿਵਸਥਾ ਢਹਿ ਢੇਰੀ ਹੋ ਚੁੱਕੀ ਹੈ। ਅੱਜ ਜੋ ਪੰਜਾਬ ਦੇ ਹਾਲਾਤ ਆ, ਚਾਹੇ ਉਹ ਲਾਅ ਐਂਡ ਆਰਡਰ ਦੇ ਨੇ, ਚਾਹੇ ਲੁੱਟ ਖਸੁੱਟ ਦੇ ਨੇ, ਚਾਹੇ ਰੋਜ਼ ਕਤਲ ਹੁੰਦੇ ਨੇ, ਚਾਹੇ ਰੋਜ਼ ਸਾਡੀਆਂ ਭੈਣਾਂ ਦੀਆਂ ਮਾਵਾਂ ਦੀਆਂ ਚੁੰਨੀਆਂ ਖੋਹੀਆਂ ਜਾਂਦੀਆਂ, ਮੋਬਾਈਲ ਖੋਏ ਜਾਂਦੇ ਨੇ, ਪਰਸ ਖੋਏ ਜਾਂਦੇ ਨੇ, ਸ਼ਰੇਆਮ ਕਤਲ ਕੀਤੇ ਜਾਂਦੇ ਹਨ, ਸ਼ਰੇਆਮ ਗੋਲੀਆਂ ਚੱਲ ਰਹੀਆਂ। ਅੱਜ ਉਸ ਕਾਨੂੰਨ ਵਿਵਸਥਾ ਦੇ ਖਿਲਾਫ ਅਸੀਂ ਇਹ ਕਾਂਗਰਸ ਪਾਰਟੀ ਵੱਲੋਂ ਅਸੀਂ ਇੱਕ ਦੋ ਘੰਟੇ ਦਾ ਅਸੀਂ ਰੋਸ ਧਰਨਾ ਰੱਖਿਆ।
ਇਹਦਾ ਕਾਰਨ ਕੀ ਮੰਨਦੇ ਹੋ ਵੀ ਇੰਨਾ ਲੁੱਟਾਂ ਖੋਹਾਂ ਹੋ ਰਹੀਆਂ ਨੇ ਤੇ ਪਰਸ ਜਾਂ ਮੰਨ ਲਓ ਮੋਬਾਈਲ ਆ ਸ਼ਰੇਆਮ ਖੋਹੇ ਜਾ ਰਹੇ ਨੇ, ਕੋਈ ਡਰ ਨਹੀਂ ਹੈ?
ਅਸਲ ਕੀ ਹੈ ਜੀ, ਪੰਜਾਬ ਦਾ ਵਿੱਚ ਮੁੱਖ ਮੰਤਰੀ ਵੱਲੋਂ ਕੋਈ ਕੰਟਰੋਲ ਨਹੀਂ ਕੀਤਾ ਗਿਆ।
ਗੱਲਾਂ ਸੁਣਾ ਸਕਦੇ ਆ, ਚੁਟਕਲੇ ਭਗਵੰਤ ਸਿੰਘ ਮਾਨ ਬਹੁਤ ਸੋਹਣੇ ਚਲਾ ਸਕਦੇ ਆ, ਸਟੇਜ ਬਹੁਤ ਸੋਹਣੀ ਚਲਾ ਸਕਦੇ ਆ, ਪਰ ਸਰਕਾਰ ਚਲਾਉਣ 'ਚ ਪੰਜਾਬ ਦੇ ਮੁੱਖ ਮੰਤਰੀ ਬਿਲਕੁਲ ਫੇਲ ਸਾਬਤ ਹੋਏ ਨੇ। ਠੀਕ ਹੈ, ਬੜੀਆਂ ਸਰਕਾਰਾਂ ਆਈਆਂ, ਅਕਾਲੀ ਦਲ ਦੀ ਸਰਕਾਰ ਵੀ ਆਈ ਹੈ, ਸਾਡੀ ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਪਰ ਜੋ ਹਾਲਾਤ ਪੰਜਾਬ ਦੇ ਤਿੰਨਾਂ ਸਾਲਾਂ 'ਚ ਹੋ ਗਏ, ਆਪਾਂ ਆਪਦੇ ਮੁਕਤਸਰ ਦੀ ਗੱਲ ਕਰ ਲਈਏ, ਆਪਣਾ ਬਹੁਤ ਛੋਟੇ ਸ਼ਹਿਰਾਂ 'ਚੋਂ ਮੁਕਤਸਰ ਆਉਂਦਾ, ਪਰ ਜੋ ਹਾਲਾਤ ਅੱਜ ਮੁਕਤਸਰ ਦੇ ਨੇ, ਤੁਸੀਂ ਇੱਕ ਪੱਤਰਕਾਰ ਹੋ ਸਾਥੀਓ, ਰੋਜ਼ ਕਵਰੇਜ ਕਰਦੇ ਆ, ਕਿੰਨੇ ਹਾਲਾਤ ਮੁਕਤਸਰ ਦੇ ਮਾੜੇ ਨੇ, ਕਦੇ ਸੁਣੇ ਨਹੀਂ ਸੀ ਵੀ ਦਿਨੇ ਵੀ ਕਿਸੇ ਨੂੰ ਕੋਈ ਲੁੱਟ ਕੇ ਲੈ ਜਾਂਦਾ, ਦਿਨੇ ਵੀ ਕਿਸੇ ਨੂੰ ਕੋਈ ਪਿਸਤੌਲ ਦਿਖਾ ਕੇ ਉੱਤੋਂ ਲੁੱਟ ਖਸੁੱਟ ਕੀਤੀ ਜਾਂਦੀ, ਦਿਨੇ ਵੀ ਚੋਰੀਆਂ ਹੋ ਜਾਂਦੀਆਂ, ਦਿਨੇ ਵੀ ਘਰਾਂ 'ਚ ਵੜਿਆ ਜਾਂਦਾ। ਇਹ ਹਾਲਾਤ ਅੱਜ ਪੰਜਾਬ ਦੇ। ਪੁਲਿਸ ਪਤਾ ਨਹੀਂ ਕਿਉਂ ਚੁੱਪ ਕਰੀ ਬੈਠੀ ਹੈ। ਸਰਕਾਰ ਦੇ ਹਾਲਾਤ ਦੇਖ ਕੇ ਅਸੀਂ ਅੱਜ ਸਰਕਾਰ ਨੂੰ ਜਗਾਉਣ ਵਾਸਤੇ ਆਏ ਹਾਂ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡਾ ਕਾਰਜਕਾਲ ਆ, ਦੋ ਸਾਲ ਦਾ ਕਾਰਜਕਾਲ ਤੁਹਾਡਾ ਹੋਲ ਪਿਆ। ਲੋਕ ਸ਼ਾਂਤੀ ਚਾਹੁੰਦੇ ਆ, ਲੋਕ ਅਮਨ ਸ਼ਾਂਤੀ ਚਾਹੁੰਦੇ ਆ, ਇਸ ਕਰਕੇ ਅਸੀਂ ਅੱਜ ਰੋਸ ਧਰਨਾ ਰੱਖਿਆ।
ਇਹ ਕਦੋਂ ਸ਼ੁਰੂ ਹੋਇਆ ਸੀ ਤੇ ਔਰ ਕਿੰਨਾ ਟਾਈਮ ਚੱਲੇਗਾ?
ਇਹ ਅਸੀਂ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਧਰਨੇ ਦਾ ਸਾਨੂੰ ਕਾਲ ਆਈ ਸੀ ਸਾਡੇ ਪੰਜਾਬ ਦੇ ਪ੍ਰਧਾਨ ਵੱਲੋਂ, ਅਸੀਂ ਇੱਕ ਵਜੇ ਤੱਕ ਰੋਸ ਧਰਨਾ ਰੱਖਣਾ ਹੈ।